ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਸੋਹਣਾ ਇੱਕ ਸੂਟ ਰੈਡੀ ਕੀਤਾ, ਜਿਹੜਾ ਕਿ ਚਿਕਨ ਦੀ ਸਲਵਾਰ ਵਾਲਾ ਸੂਟ ਹੈ। ਠੀਕ ਹੈ ਜੀ, ਅੱਜ ਕੱਲ੍ਹ ਇਹ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਠੀਕ ਹੈ ਜੀ, ਤੇ ਜਿਹੜੇ ਇਹਦੇ ਰੇਟ ਵੀ ਬਹੁਤ ਹੀ ਘੱਟ ਹੈ, ਤਿੰਨ ਸੌ ਰੁਪਏ ਦਾ ਸੂਟ ਹੈ, ਜਿਹੜਾ ਕਿ ਆਪਾਂ ਬਹੁਤ ਵਧੀਆ ਸਟਾਈਲਿਸ਼ ਸੂਟ ਬਣਾ ਲਿਆ ਤੇ ਮਹਿੰਗਾ ਸੂਟ ਬਣਾ ਲਿਆ। ਠੀਕ ਹੈ ਜੀ, ਤੇ ਇਹ ਵਾਲਾ ਜਿਹੜਾ ਸੂਟ ਆਪਾਂ ਰੈਡੀ ਕੀਤਾ ਹੈਗਾ, ਆਪਾਂ ਜਿਹੜੀ ਸਲਵਾਰ ਦੀ ਸਾਈਡ ਤੋਂ ਕੱਪੜਾ ਲੈਂਦਾ, ਇਹ ਇੱਕ ਪੱਲੇ ਵਾਲੀ ਸਲਵਾਰ ਹੈ। ਦੇਖੋ, ਇਹਦੇ ਵਿੱਚ ਕੋਈ ਪੌਂਚਾ ਨਹੀਂ ਪਾਇਆ ਆਪਾਂ। ਠੀਕ ਹੈ ਜੀ, ਇਹ ਪੰਜ ਇਹ ਸਟਰੇਟ ਸਲਵਾਰ ਬਣਾਈ ਆਪਾਂ ਪਾਕਿਸਤਾਨੀ। ਠੀਕ ਹੈ ਜੀ, ਜਿਹੜਾ ਇਹ ਤੋਂ ਸਾਈਡ ਤੋਂ ਇੱਧਰ ਕੱਪੜਾ ਲੈਂਦਾ ਜੀ, ਉਹਦੇ ਨਾਲ ਆਪਾਂ ਡਿਜ਼ਾਈਨ ਬਣਾਇਆ ਘੇਰੇ ਤੇ। ਠੀਕ ਹੈ ਜੀ, ਤੇ ਦੇਖੋ ਆਪਾਂ ਸੂਟ ਹਜੇ ਹੁਣੇ ਰੈਡੀ ਕੀਤਾ, ਇਹਦੇ ਤਰਪਾਈ ਵਗੈਰਾ ਨਹੀਂ ਕੀਤੀ। ਦੇਖੋ, ਜਿਹੜੇ ਸੂਟ ਦੇ ਘੇਰੇ ਤੇ ਆਪਾਂ ਇਸ ਤਰੀਕੇ ਨਾਲ ਡਿਜ਼ਾਈਨ ਬਣਾਇਆ ਹੈਗਾ ਇਹਦੇ ਇਸ ਤਰੀਕੇ ਨਾਲ। ਠੀਕ ਹੈ ਜੀ, ਜਿਹੜਾ ਆਹ ਵਾਲਾ ਕੱਪੜਾ ਹੈਗਾ, ਜਿਹੜਾ ਆਪਾਂ ਸਲਵਾਰ ਦੀ ਸਾਈਡ ਤੋਂ ਲਿਆ ਸੀਗਾ ਡਬਲ ਪੱਲੇ ਤੋਂ, ਉਹ ਵਾਲਾ ਕੱਪੜਾ ਆਪਾਂ ਇਸ ਤਰੀਕੇ ਨਾਲ ਘੇਰੇ ਤੇ ਥੱਲੇ ਲਾਤਾ ਤੇ ਇਸ ਤੋਂ ਬਾਅਦ ਆਪਾਂ ਉੱਪਰ ਤਿੰਨ ਲੈਸਾਂ ਦੀਆਂ ਲਾਈਨਾਂ ਲਾਤੀਆਂ। ਠੀਕ ਹੈ ਜੀ, ਇਹ ਵਾਲੀ ਲੈਸ ਆਪਾਂ ਪਹਿਲਾਂ ਇਸ ਤਰੀਕੇ ਨਾਲ ਪੁੱਠੀ ਕਰਕੇ ਲਾਈ ਆ, ਸਿੰਗਲ ਲੈਸ ਇਸ ਤਰੀਕੇ ਨਾਲ ਲਾਈ ਸੀ। ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਕੇ ਲੈਸ ਨੂੰ ਉੱਪਰ ਆਪਾਂ ਇੱਕ ਪੱਕੀ ਸੀਨ ਲਾਤੀ। ਠੀਕ ਹੈ, ਦੇਖੋ ਕਿੰਨੀ ਸਫਾਈ ਨਾਲ ਆਪਣੀਆਂ ਲੈਸਾਂ ਲੱਗੀਆਂ, ਤੁਸੀਂ ਦੇਖ ਸਕਦੇ ਹੋ, ਆਹ ਬਹੁਤ ਹੀ ਜ਼ਿਆਦਾ ਸਫਾਈ ਨਾਲ ਲੈਸਾਂ ਲੱਗੀਆਂ। ਤੇ ਸਾਈਡ ਤੋਂ ਜਿਹੜਾ ਆਪਣਾ ਦੇਖੋ ਇਹ ਕੱਪੜਾ ਆਪਣਾ ਘੱਟ ਹੁੰਦਾ ਤੇ ਸਾਈਡ ਤੇ ਆਪਣਾ ਇੱਥੋਂ ਤੀਕ ਆਹ ਨਿਸ਼ਾਨ ਤੀਕ ਆਪਣੀ ਤਰਪਾਈ ਹੋ ਜਾਣੀ ਹੈ, ਜਿਹੜੀ ਕਿ ਆਪਣੀ ਇਸ ਤਰੀਕੇ ਨਾਲ ਵਿੱਚ ਹੀ ਆ ਜਾਣੀ ਹੈ ਇਸ ਤਰੀਕੇ ਨਾਲ। ਠੀਕ ਹੈ ਜੀ, ਥੋੜ੍ਹਾ ਜਿਹਾ ਦਿਮਾਗ ਲਾ ਕੇ ਆਪਾਂ ਵਧੀਆ ਸੂਟ ਰੈਡੀ ਕਰ ਸਕਦੇ ਹਾਂ। ਕਿਉਂ ਜੇ ਆਪਾਂ ਦੇਖ ਲੈਂਦੇ ਆਪਣਾ ਆਹ ਵਾਲਾ ਕੱਪੜਾ ਘੱਟ ਹੈ ਤੇ ਆਪਣਾ ਜਿਹੜਾ ਹੈਗਾ ਵੀ ਆਪਾਂ ਕਹਿੰਦੇ ਡਿਜ਼ਾਈਨ ਨਹੀਂ ਬਣਾਉਂਦੇ, ਕੱਪੜਾ ਘੱਟ ਜੂਗਾ। ਇਹ ਇਹ ਕੱਪੜਾ ਆਪਣਾ ਜੀ ਘੱਟ ਹੈ ਇੰਨਾ ਨਾ ਹੈਗਾ, ਪਰ ਇਹ ਵਾਲੀ ਚੀਜ਼ ਆਪਣੀ ਤਰਪਾਈ ਦੇ ਵਿੱਚ ਆਏ ਨੇ, ਉੱਪਰ ਤੀਕ ਆਪਣੀ ਇਸ ਤਰੀਕੇ ਨਾਲ ਤਰਪਾਈ ਹੋ ਜਾਣੀ ਹੈ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤੋਂ ਬਾਅਦ ਜਿਹੜਾ ਗਲਾ ਇਹਨਾਂ ਦਾ ਬਣਾਇਆ ਆਪਾਂ, ਉਹ ਆਪਾਂ ਸਿੰਪਲ ਹੀ ਬਣਾਇਆ, ਗੋਲ ਗਲਾ ਹੀ ਹੈ ਸਿੰਪਲ। ਤੇ ਬਾਜੂ ਤੇ ਵੀ ਆਪਾਂ ਇਹਨਾਂ ਦੇ ਇਸ ਤਰੀਕੇ ਨਾਲ ਲੈਸ ਲਾਈ ਆ। ਠੀਕ ਹੈ ਜੀ, ਇਸ ਤਰੀਕੇ ਨਾਲ ਸਿਰਫ ਇੱਕ ਆਪਾਂ ਲਾਈਨ ਹੀ ਲਾਈ ਹੈ ਲੈਸ ਦੀ, ਡਬਲ ਲਾਈਨਿੰਗ ਨਹੀਂ ਲਾਈ ਇਹਦੇ ਆਪਾਂ ਲੈਸ ਤੇ। ਠੀਕ ਹੈ ਜੀ, ਤੇ ਬਹੁਤ ਹੀ ਸੋਹਣਾ ਸੂਟ ਆਪਣਾ ਰੈਡੀ ਹੋ ਗਿਆ। ਤਿੰਨ ਸੌ ਰੁਪਏ ਵਾਲਾ ਸੂਟ ਆਪਾਂ ਮਹਿੰਗਾ ਬਣਾ ਲਿਆ। ਜਿਹੜਾ ਦੁਪੱਟਾ ਆਪਾਂ ਇਹਨਾਂ ਨਾਲ ਡਾਈ ਕੀਤਾ ਹੈਗਾ, ਆਹ ਵਾਲਾ ਕਲਰ ਦਾ ਦੁਪੱਟਾ ਆਪਾਂ ਡਾਈ ਕੀਤਾ, ਪੱਲੇ ਆਪਾਂ ਇਸ ਕਲਰ ਦੇ ਕੀਤੇ ਆ। ਠੀਕ ਹੈ ਜੀ, ਪੱਲੇ ਪੱਲੇ ਇਕੱਲੇ ਆਪਾਂ ਇਸ ਕਲਰ ਦੇ ਕੀਤੇ ਆ ਤੇ ਸਾਰਾ ਦੁਪੱਟਾ ਸੈਂਟਰ 'ਚੋਂ ਇਸ ਤਰ੍ਹਾਂ ਦਾ ਬਣਾਇਆ ਆਪਾਂ। ਠੀਕ ਹੈ ਜੀ, ਬਹੁਤ ਵਧੀਆ ਸੂਟ ਰੈਡੀ ਹੋ ਗਿਆ। ਥੋੜ੍ਹੇ ਜਿਹੇ ਪੈਸੇ ਲਾ ਕੇ ਆਪਾਂ ਬਹੁਤ ਹੀ ਵਧੀਆ ਸੂਟ ਰੈਡੀ ਕਰ ਸਕਦੇ ਹਾਂ। ਸਿਰਫ ਆਪਣੀ ਤੀਹ ਚਾਲੀ ਰੁਪਏ ਦੀ ਲੈਸ ਲੱਗੀ ਹੈ, ਜਿਹੜਾ ਆਪਣਾ ਸੂਟ ਬਹੁਤ ਸੋਹਣਾ ਰੈਡੀ ਹੋ ਗਿਆ ਤੇ ਸਲਵਾਰ ਵੀ ਆਪਣੀ ਬਹੁਤ ਸੋਹਣੀ ਬਣੀ ਹੈ। ਠੀਕ ਹੈ ਜੀ, ਤੁਸੀਂ ਵੀ ਇਸ ਤਰੀਕੇ ਨਾਲ ਸਸਤਾ ਜਿਹਾ ਸੂਟ ਲਿਆ ਕੇ ਵਧੀਆ ਸਟਾਈਲਿਸ਼ ਤਿਆਰ ਤਿਆਰ ਕਰ ਸਕਦੇ ਹੋ, ਜਿਹੜਾ ਕਿ ਆਪਣਾ ਸੂਟ ਦੇਖਣ 'ਚ ਮਹਿੰਗਾ ਲੱਗੇ ਤੇ ਪਾਇਆ ਵੀ ਸੋਹਣਾ ਲੱਗੇ। ਠੀਕ ਹੈ ਜੀ, ਤੇ ਅਗਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।